ਅ ਬਨੋ ਤਾਂ ਪਤਾ ਨਹੀਂ ਪਾ ਕਿ ਮੇਉਂ ਵੀ ਇਹ ਸਕੂਲ ਸਾਡਾ ਕੋਈ ਪ੍ਰੋਗਰਾਮ ਨਹੀਂ ਸ਼ਿਫਟ ਕਰਨ ਦਾ ਕੋਈ ਪ੍ਰੋਬਲਮ ਨਹੀਂ ਦੇਣ ਦਾ ਨਾ ਸੀ ਕੋਈ ਗੱਲ ਕੀਤੀ ਹੈ ਤੇ ਕਲੋਨਾਈਜ਼ਰ ਆਪਣੇ ਤਰਫੋਂ ਕੀ ਕਹਿ ਰਿਹਾ ਸਾਨੂੰ ਕੁਝ ਨਹੀਂ ਪਤਾ ਸასი ਗਾਲ ਦੋਸਤੋ ਹਾਜ਼ਰ ਹੈ ਇੱਕ ਨਵੀਂ ਪੜਾਅਸ ਦੇ ਨਾਲ ਸੁਣਿਆ ਤੁਸੀਂ ਦੁਆਰਾ ਸੁਣੋ ਉਸ ਸਕੂਲ ਬਚਨ ਦਾ ਕੋਈ ਪ੍ਰੋਗਰਾਮ ਨਹੀਂ ਹੈ ਕੋਈ ਆਈਡੀਆ ਨਹੀਂ ਹੈ ਨਾ ਸਾਰੇ ਕੋਲ ਕੋਈ ਆਇਆ ਤੇ ਨਾ ਬੇਚਿਆ ਨਾ ਬੇਚਣਾ ਹੈ ਉਹ ਸਕੂਲ ਬੱਚਿਆਂ ਦੇ ਪੜ੍ਹਾਈ ਵਾਸਤੇ ਬਣਾ ਹੋਇਆ ਹੈ ਪਰ ਕਿਸੇ ਨੇ ਤੁਸੀਂ ਹੋਰ ਐਕਸਪੈਂਡ ਕਰ ਰਹੇ ਆ ਇਹ ਵੀ ਹੋਇਆ ਹੈ ਇਹ ਬਿਲਕੁਲ ਬਿਨਾਂ ਅਧਾਰ ਤੋਂ ਹੈ ਇਹਦਾ ਕੋਈ ਅਰਥ ਨਹੀਂ ਹੈ ਇਹਦਾ ਕੋਈ ਬੇਸ ਨਹੀਂ ਹੈ ਚੁੱਥੀ ਹੋਇਆ ਹੈ ਇੱਕ ਸਭ ਜਿਵੇਂ ਆਮ ਪਬਲਿਕ ਦੇ ਵਿੱਚ ਕੇਸਾ ਉਹ ਮੈਸੇਜ ਗਿਆ ਹੈ ਉਹਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਸ ਗਲਤੀ ਇਸ ਗੱਲ ਕਰਕੇ ਕੋਈ ਪ੍ਰਭਾਵਤ ਨਾ ਹੋ ਕਿ ਸਕੂਲ ਅਸੀਂ ਬੇਚ ਰਹੇ ਹਾਂ ਸਕੂਲ ਬੇਚਿਆ ਇਹ ਹੋਰ ਉਹਨਾਂ ਬਾਰੇ ਮੈਂ ਕੀ ਕਰਾਂ ਤੁਹਾਨੂੰ ਮੈਨੂੰ ਕੁਝ ਸਮਝ ਨਹੀਂ ਆਉਦਾ ਹੈ ਕੋਲੋਨਾਈਜ਼ਰਸ ਕੀ ਕਰ ਰਹੇ ਲੋਕਾਂ ਨੂੰ ਇਹ ਹਾਊ ਡੂ ਦੀ ਕੋਲੋਨਾਈਜ਼ਰਸ ਬੀ ਸੋਮ ਹੈ ਸਕੂਲ ਦਾ ਕੋਈ ਗੋਲ ਨਹੀਂ ਹੈ ਸਕੂਲ ਬੇਚਣ ਦਾ ਕੋਈ ਪ੍ਰੋਗਰਾਮ ਨਹੀਂ ਬੱਚਿਆਂ ਦਾ ਭਵਿੱਖ ਦਾ ਤੇ ਲਾਉਣ ਦਾ ਕੋਈ ਮਤਲਬ ਹੀ ਨਹੀਂ ਇਸਾ ਵੀ ਇਹਨਾਂ ਨੂੰ ਇਸ ਲਈ ਕਹਿਣਾ ਪੈ ਰਿਹਾ ਕਿਉਂਕਿ ਰੀਅਲ ਸੇਲ ਦੇ ਕੁਝ ਸਰਗਨਾ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਵਾਈਐਸ ਸਕੂਲ ਖਰੀਦ ਲਿਆ ਹੈ ਇਹ ਚਰਚਾ ਬਰਨਾਲਾ ਜ਼ਿਲ੍ਹਾ ਦੇ ਹਰ ਸ਼ਹਿਰ ਪਿੰਡ ਦੇ ਵਿੱਚ ਹਰ ਜਵਾਨ ਤੇ ਪਹੁੰਚ ਗਈ ਕਿ ਵਾਈਐਸ ਸਕੂਲ ਵਿਕ ਗਿਆ ਹੈ ਸ਼ਹਿਰ ਦੇ ਸਾਰੇ ਪ੍ਰਾਪਰਟੀ ਡੀਲਰ ਜੋਰ ਸ਼ੋਰ ਨਾਲ ਸਾਰੇ ਆਮ ਕਹਿ ਰਹੇ ਸਨ ਕਿ ਵਾਈਐਸ ਸਕੂਲ ਵਿਕ ਗਿਆ ਹੈ ਇਸ ਕਵਰੀ ਅਫਵਾ ਨੂੰ ਉੜਾ ਕੇ ਆਪਣੀਆਂ ਜ਼ਮੀਨਾਂ ਦੇ ਰੇਟ ਵਧਾ ਕੇ ਵੇਚਣ ਦੀ ਚਾਲ ਖੇਡਣ ਵਾਲਿਆਂ ਨੇ ਬੱਚਿਆਂ ਦਾ ਭਵਿੱਖ ਦਾਤੇ ਲਾ ਦਿੱਤਾ ਸਕੂਲ ਵਿੱਚ ਪੜ੍ਹਦੇ ਬੱਚੇ ਅਤੇ ਬੱਚਿਆਂ ਦੇ ਮਾਪੇ ਸੋਚਾਂ ਵਿੱਚ ਪੈ ਗਏ ਕਿ ਸਾਡੇ ਬੱਚੇ ਹੁਣ ਸਕੂਲ ਕਿਵੇਂ ਜਾਣਗੇ ਤੇ ਬੱਚਿਆਂ ਦੇ ਭਵਿੱਖ ਦਾ ਕੀ ਬਣੂਗਾ ਤੋਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਿਤ ਹੋ ਗਏ ਕਿਉਂਕਿ ਬੱਚੇ ਐਨੇ ਸਾਲਾਂ ਤੋਂ ਸਕੂਲ ਵਿੱਚ ਪੜ੍ਹ ਰਹੇ ਸੀ ਤੇ ਹੁਣ ਨਵਾਂ ਸਕੂਲ ਕਿਵੇਂ ਲੱਭਣਗੇ ਸਕੂਲ ਪ੍ਰਬੰਧਕਾਂ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਅਸੀਂ ਆਪਣਾ ਸਾਰਾ ਜੀਵਨ ਬੱਚਿਆਂ ਦੀ ਭੈਤਰੀ ਲਈ ਲਾਇਆ ਹੈ ਤੇ ਲਾਉਂਦੇ ਰਹਾਂਗੇ। ਨਾ ਸਕੂਲ ਦੀ ਜ਼ਮੀਨ ਵੇਚੀ ਹੈ, ਨਾ ਹੀ ਕਿਸੇ ਭਾਅ ਵਿੱਚ ਨਹੀਂ ਹੈ। ਕੋਈ ਇਸ ਦੀ ਖਰੀਦ ਲਈ ਸਾਡੇ ਨਾਲ ਸੰਪਰਕ ਵੀ ਨਾ ਕਰੇ। ਮਾਪੇ ਜਾਂ ਬੱਚੇ ਚਿੰਤਾ ਛੱਡ ਦੇਣ। ਉਹਨਾਂ ਦੇ ਬੱਚੇ ਇਸ ਸਕੂਲ ਅਤੇ ਇਸੇ ਇਮਾਰਤ ਵਿੱਚ ਹੀ ਪੜ੍ਹਨਗੇ। ਇਸ ਸਾਰੇ ਮਾਮਲੇ ਵਿੱਚ ਸਾਫ਼ ਹੈ ਕਿ ਇਸ ਤਰ੍ਹਾਂ ਦੀਆਂ ਫਵਾਹੇ ਉਡਾ ਕੇ ਆਪਣੀਆਂ ਜ਼ਮੀਨਾਂ ਦੇ ਰੇਟ ਵਧਾ ਕੇ ਸਾਰੀਆਂ ਥਾਵਾਂ ਤੇ ਕਲੋਨੀਆਂ ਕੱਟਣ ਤੇ ਮਾਰਕੀਟਾਂ ਬਣਾ ਕੇ ਕਰੋੜਾਂ ਰੁਪਏ ਕਮਾ ਜਾ ਸਕਣ ਪਹਿਲਾਂ ਬੱਸ ਸਟੈਂਡ ਬਦਲ ਗਿਆ ਹੈ ਇਹ ਫੁਹਾਰ ਆ ਕੇ ਕਰੋੜਾਂ ਰੁਪਏ ਦੇ ਸੌਦੇ ਹੋ ਗਏ ਸਨ ਤੇ ਪ੍ਰਾਪਰਟੀ ਡੀਲਰਾਂ ਨੇ ਤੇ ਪ੍ਰਾਪਰਟੀ ਟਰੇਡਰਾਂ ਨੇ ਕਰੋੜਾਂ ਰੁਪਏ ਦੀ ਕਮਾਈ ਕੀਤੀ ਸੀ ਹੋਇਆ ਕੁਝ ਵੀ ਨਹੀਂ ਤੇ ਪ੍ਰਸ਼ਾਸਨ ਗੂੜੀ ਨੀਂਦ ਸੁੱਤਾ ਰਿਹਾ ਹੁਣ ਫੇਰ ਇਸ ਤਰ੍ਹਾਂ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਹੁਣ ਜ਼ਿਲ੍ਹਾ ਪ੍ਰਸ਼ਾਸਨ ਨੂੰ ਚਾਹੀਦਾ ਹੈ ਅਜਿਹੇ ਮਾਮਲੇ ਵਿੱਚ ਕਾਰਵਾਈ ਕਰਨ ਤੇ ਇਹਨਾਂ ਫਹਾੜਾਉਣ ਵਾਲਿਆਂ ਤੇ ਮਾਮਲਾ ਦਰਜ ਕਰਕੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਪੜਾਸਪੋਸਟ ਬਰਨਾਲਾ ਤੁਹਾਡੇ ਕੋਲੇ ਵੀ ਕੋਈ ਪੜਾਸ ਹੈ ਤਾਂ ਸਾਡੇ ਨਾਲ ਸਾਂਝੀ ਕਰੋ।